ਇਹ ਪਾਣੀ ਪੀਂਦੀ।
ਆ ਜਾਨਵੀ, ਤੂੰ ਰੋਜ਼-ਰੋਜ਼ ਨਾਰੀਅਲ ਪਾਣੀ ਕਿਉਂ ਪੀਨੀ ਏ?
ਘਰ ਦੇ ਪਿਆਂਦੇ ਆ ਤੇ ਪੀਵਾਂ ਨਾ, ਤੁਹਾਨੂੰ ਕੀ ਆ? ਮੱਚਣ ਵਾਲਿਓ, ਮੱਚੀ ਜਾਓ।
ਉਹ ਕੋਈ ਗੱਲ ਨਹੀਂ ਜਾਨਵੀ, ਲੋਕਾਂ ਨੂੰ ਮੱਚੀ ਜਾਣ ਦੇ ਜਿਹੜਾ ਮੱਚਦਾ ਹੈ। ਲੋਕਾਂ ਦਾ ਕੰਮ ਹੀ ਹੈ ਮੱਚਣਾ ਤੇ ਲੋਕਾਂ ਦੇ ਨਾਲ ਹੀ ਮੈਂ ਆ।
ਮੇਰਾ ਕੀ ਜਾਣਾ ਵਾ? ਖੂਨ ਤੁਹਾਡਾ ਸੜਨਾ ਵਾ।
ਹਾਂ ਜਾਨਵੀ, ਖੂਨ ਤਾਂ ਫਿਰ ਸਾਡਾ ਹੀ ਸੜਨਾ ਹੈ, ਤੇਰਾ ਤਾਂ ਪਹਿਲਾਂ ਹੀ ਸੜਿਆ ਹੋਇਆ ਹੈ।
ਮੇਰਾ ਤੇ ਵੱਧਦਾ ਹੀ ਪਿਆ ਵਾ।
ਆ ਜਾਨਵੀ, ਤੇਰੀ ਸਿਹਤ ਵੱਲ ਵੇਖ ਕੇ ਤਾਂ ਲੱਗਦਾ ਹੀ ਪਿਆ ਤੇਰਾ ਖੂਨ ਵੱਧਦਾ ਪਿਆ ਹੈ। ਤੂੰ ਚੱਲ ਪੀ ਨਾਰੀਅਲ ਪਾਣੀ ਤੇ ਹੁਣ ਮੈਂ ਗਾਈਸ ਭੈਣ ਨੂੰ ਵੇਖ ਲਵਾਂ ਉਹ ਕੀ ਪੀਂਦੀ ਪਈ ਏ। ਹਾਂਜੀ ਗਾਈਸ ਭੈਣੇ, ਕੀ ਪੀ ਰਹੇ ਹੋ?
ਗਾਈਸ ਵੀਰੇ, ਮੈਂ ਦੇਖੋ ਨਿੰਬੂ ਪਾਣੀ।
ਐ ਨਿੰਬੂ ਪਾਣੀ?
ਸੌਰੀ, ਸੌਰੀ, ਨਾਰੀਅਲ ਪਾਣੀ ਪੀਨੀ ਪਈ ਆ।
ਆ ਗਾਈਸ ਭੈਣੇ, ਕਿਉਂ ਤੂੰ ਪੀਨੀ ਪਈ ਏ ਨਾਰੀਅਲ ਪਾਣੀ?
ਗਾਈਸ ਵੀਰੇ, ਇਹ ਠੰਡਾ ਹੁੰਦਾ, ਸਿਹਤ ਲਈ ਚੰਗਾ ਹੁੰਦਾ।
ਅੱਛਾ ਗਾਈਸ ਭੈਣੇ, ਇਹ ਠੰਡਾ ਹੁੰਦਾ ਹੈ। ਇਹ ਦੱਸ, ਤੂੰ ਸਵਾਦ ਏ ਫਿਰ ਨਾਰੀਅਲ ਪਾਣੀ?
ਇਹ ਬਹੁਤ ਸਵਾਦ ਆ ਨਾਰੀਅਲ ਪਾਣੀ, ਪੀ ਲਓ, ਆ ਜਾਓ, ਪੀਣਾ ਵਾ?
ਉਹ ਨਹੀਂ ਨਹੀਂ ਭੈਣੇ, ਤੂੰ ਹੀ ਪੀ, ਤੇਰਾ ਜੂਠਾ ਵਾ। ਉਹ ਭੈਣੇ, ਇੱਕ ਗੱਲ ਤੂੰ ਬਿਲਕੁਲ ਸਹੀ ਕਹੀ ਸੀ ਆ ਨਿੰਬੂ ਪਾਣੀ ਵਾਲੀ। ਆ ਜਿੱਡੀ ਕੁ ਵੱਡੀ ਤੇਰੀ ਸਿਹਤ ਏ, ਤੇਰੇ ਹੱਥ ਵਿੱਚ ਨਾਰੀਅਲ ਫੜਿਆ ਵੀ ਨਿੰਬੂ ਵਰਗਾ ਹੀ ਲੱਗਦਾ ਪਿਆ ਹੈ।